ਪ੍ਰੇਤ ਜੂਨੀ ਕਿਹਨਾਂ ਨੂੰ ਮਿਲਦੀ ਹੈ?
ਜਿਨ੍ਹਾਂ ਦੀ ਸਮੇਂ ਤੋਂ ਪਹਿਲਾਂ ਮੌਤ ਹੋ ਜਾਂਦੀ ਹੈ, ਕੋਈ ਕਤਲ ਹੋ ਗਿਆ, ਅਹ ਕਿਸੇ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਜਾਂ ਉਹਨੇ ਸੁਸਾਈਡ ਕਰ ਲਿਆ। ਨਵ ਜੰਮੇ ਬੱਚੇ ਦੀ ਰੂਹ ਨੂੰ ਵੀ ਕੈਦ ਕਰਕੇ ਪ੍ਰੇਤ ਜੂਨੀ ਵਿੱਚ ਲੈ ਜਾਂਦੇ। ਪਰਾਇਆ ਪੈਸਾ, ਪਰਾਈ ਇਸਤਰੀ ਦੇ ਉੱਤੇ ਅੱਖ ਰੱਖੀ, ਪ੍ਰੇਤ ਜੂਨੀ ਪੱਕੀ ਆ।
ਓਕੇ, ਮਤਲਬ ਇੱਕ ਵਾਰ ਜੇ ਕੋਈ ਆਤਮਾ ਪ੍ਰੇਤ ਜੂਨੀ ਦੇ ਵਿੱਚ ਐਂਟਰ ਕਰ ਗਈ ਤਾਂ ਉਹ ਲਾਈਕ ਕਿੰਨੇ ਸਾਲਾਂ ਤੱਕ ਉਸ ਜੂਨ ਦੇ ਵਿੱਚ?
ਮਤਲਬ ਹਜ਼ਾਰਾਂ ਸਾਲਾਂ ਤੱਕ ਉਹਨੂੰ ਪ੍ਰੇਤ ਜੂਨੀ ਦੇ ਵਿੱਚ ਵਿਚਰਨ ਕਰਨਾ ਪੈਂਦਾ। ਉਹ ਪ੍ਰੇਤ ਰੋਗੀ ਦੇ ਵਿੱਚ ਇੰਨੀ ਪਾਵਰ ਆ ਜਾਂਦੀ ਆ ਕਿ ਦਸ ਦਸ ਬੰਦਿਆਂ ਨੂੰ ਵੀ, ਬੰਦਿਆਂ ਕੋਲੋਂ ਵੀ ਉਹ ਸਾਂਭਿਆ ਨਹੀਂ ਜਾਂਦਾ। ਵੀ ਇਨਸਾਨ ਆਪਣੀ ਸਫਾਈ ਨਹੀਂ ਰੱਖਦਾ ਬਿਲਕੁਲ, ਗੰਦਾ ਭੋਜਨ ਖਾਣਾ, ਨਾਲੀਆਂ ਦੇ ਵਿੱਚ ਹੱਥ ਮਾਰਦੇ ਆ, ਬੋਡੀ ਕੋਲੋਂ ਇੱਕ ਗੰਦੀ ਜਿਹੀ ਸਮੈਲ ਆਉਂਦੀ ਆ, ਚੀਕਾਂ ਮਾਰਦਾ, ਇੱਧਰ ਉੱਧਰ ਭੱਜਦਾ ਆ, ਇੱਕਦਮ ਉਹ ਅ, ਮਾਂਸ ਖਾਣਾ ਸ਼ੁਰੂ ਕਰ ਦੇਗਾ। ਮਾਰ ਦੇਣ ਤੱਕ ਵੀ ਨੌਬਤ ਇਹਨਾਂ ਦੇ ਵਿੱਚ ਤਾਕਤ ਆ ਜਾਂਦੀ ਹੈ।
ਪ੍ਰੇਤ ਲੱਗਦਾ ਕਿਵੇਂ ਹੈ?